ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਮੇਰੇ ਚੈਨਲ ਰੀਤ ਕੌਰ ਤੇ welcome ਜੀ ਸਾਰਿਆਂ ਦਾ। ਤੇ ਆਪਾਂ ਲੈ ਕੇ ਆਏ ਹਾਂ ਜੀ ਅੱਜ ਪਲੇਨ ਸੂਟਾਂ ਦੀ ਵੀਡੀਓ। ਸਾਰੇ ਕਲਰ ਹੈ ਸੂਟ ਇਹਨਾਂ ਦੇ ਵਿੱਚ। ਇਹਨਾਂ ਚੋਂ ਕੋਈ ਵੀ ਮੇਰੀ ਭੈਣ ਨੂੰ ਕਿਸੇ ਨੂੰ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਰੱਖ ਲਿਓ। WhatsApp number ਦੇਵਾਂਗੇ ਆਪਾਂ ਤੇ ਆਪਦਾ ਆਰਡਰ ਬੁੱਕ ਕਰਵਾਇਓ। ਤੇ ਇਹਨਾਂ ਦਾ ਪ੍ਰਾਈਜ਼ ਹੈ ਜੀ 200-200 ਰੁਪਈਆ। ਇਹ ਸੂਟ ਦਾ ਪ੍ਰਾਈਜ਼ 200 ਹੈ, ਘੱਟ ਤੋਂ ਘੱਟ ਰੇਟ ਤੇ ਬਹੁਤ ਵਧੀਆ ਕੱਪੜਾ ਹੈ, ਪੂਰੀ ਗਾਰੰਟੀ ਹੈ ਚਰਖਣ ਦੀ, ਬਹੁਤ ਚਮਕ ਹੈ ਕੱਪੜੇ ਦੇ ਵਿੱਚ। ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਸੂਟਾਂ ਦੇ ਕਲਰ। ਤੇ ਮੇਰੀ ਵੀਡੀਓ ਨੂੰ ਜਰੂਰ ਸ਼ੇਅਰ, ਲਾਈਕ, ਕਮੈਂਟ ਜਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਆਹ ਦੇਖੋ ਜੀ ਰਾਣੀ ਕਲਰ, ਕਿੱਡਾ ਸੋਹਣਾ ਕਲਰ ਹੈ। ਭਾਵੇਂ ਤੁਸੀਂ ਲੈਸ ਲਵਾਓ, ਭਾਵੇਂ ਤੁਸੀਂ ਕਢਾਈ ਕਰਵਾਓ। ਜੇ ਮੇਰੀ ਭੈਣ ਨੇ ਕਿਸੇ ਨੇ ਕਢਾਈ ਕਰਵਾ ਕੇ ਵੀ ਤਿਆਰ ਕਰਵਾਉਣਾ ਹੋਵੇ ਤਾਂ ਜ਼ਰੂਰ ਕਰਕੇ ਦੇਵਾਂਗੇ ਤਿਆਰ। 300 ਕਢਾਈ ਤੇ 200 ਦਾ ਸੂਟ ਹੈ, 500 'ਚ ਸੂਟ ਪਊਗਾ। ਕਢਾਈ ਕਰਵਾ ਕੇ ਵੀ ਦੇਵਾਂਗੇ ਜੇ ਕਿਸੇ ਮੇਰੀ ਭੈਣ ਨੇ ਕਢਾਈ ਕਰਵਾਉਣੀ ਹੋਈ ਤਾਂ। ਬਹੁਤ ਵਧੀਆ ਕੱਪੜਾ ਹੈ। ਆ ਗਿਆ ਜੀ ਇਹਦੇ ਵਿੱਚ ਰੈੱਡ ਕਲਰ। ਆ ਗਿਆ ਜੀ ਮੋਰ ਪੰਖੀਆ ਜਿਹਾ ਕਲਰ ਆ, ਮੋਰ ਪੰਖੀਆ ਕਲਰ ਆ। ਆਹ ਪੂਰੀ ਚਮਕ ਹੈ ਕੱਪੜੇ ਦੇ ਵਿੱਚ, ਨਾ ਚਿਰਖੇ ਨਾ ਬੁਰ ਆਵੇ ਤੇ ਬੁਰ ਤਾਂ ਇਹ ਤੇ ਬਿਲਕੁਲ ਹੀ ਨਹੀਂ ਆਉਂਦਾ ਜੀ। ਆਹ ਦੇਖੋ ਜੀ ਜਾਮਣੀ ਜਿਹਾ ਕਲਰ, ਬਹੁਤ ਸੋਹਣਾ ਕਲਰ ਹੈ। ਬਹੁਤ ਕਲਰ ਆਏ ਹੈ ਇਸ ਕੱਪੜੇ ਦੇ ਵਿੱਚ। ਮੇਰੀ ਭੈਣ ਨੂੰ ਕਿਸੇ ਨੂੰ ਵੀ ਪਸੰਦ ਹੋਵੇ ਤਾਂ ਤੁਸੀਂ ਜ਼ਰੂਰ ਮੈਨੂੰ ਮੈਸੇਜ ਕਰਿਓ। ਆਹ ਦੇਖੋ ਜੀ, ਤੇ ਜ਼ਰੂਰ ਹੈਲਪ ਕਰਿਓ ਜੀ, ਕਮੈਂਟ ਜ਼ਰੂਰ ਕਰਿਓ ਜੀ, ਲਾਈਕ ਜ਼ਰੂਰ ਕਰਿਓ ਮੇਰੀ ਵੀਡੀਓ। ਆਹ ਦੇਖੋ ਜੀ ਕਲਰ, ਕਿੰਨਾ ਸੋਹਣਾ ਕਲਰ ਹੈ। ਇਹਦੇ ਵਿੱਚ ਜੀ ਆਪਣੇ ਕੋਲੇ ਆ ਗਏ 8 ਕਲਰ। ਇਹ ਸਾਰੇ ਗੂੜੇ ਕਲਰ ਹੀ ਆਏ ਆ ਤੇ ਇਹਦੇ ਵਿੱਚ ਆਪਾਂ ਹੁਣ ਫਿੱਕੇ ਕਲਰ ਵੀ ਮੰਗਵਾਵਾਂਗੇ। ਆਹ ਦੇਖੋ ਜੀ ਬਹੁਤ ਸੋਹਣਾ ਕਲਰ ਆ ਵੀ। ਆਹ ਦੇਖੋ ਜੀ ਆਹ ਵੀ ਬਹੁਤ ਸੋਹਣਾ ਕਲਰ ਹੈ, ਗੁਲਾਬੀ ਰਾਣੀ ਜਿਹਾ ਬਹੁਤ ਸੋਹਣਾ, ਇਹ ਗੁੱਲਾ ਨਾਰੀ ਜਿਹਾ ਕਲਰ ਹੈ ਜੀ ਆਹ ਵੀ। ਇਹਨਾਂ ਚੋਂ ਕੋਈ ਵੀ ਮੇਰੀ ਭੈਣ ਨੂੰ ਕਿਸੇ ਨੂੰ ਪਸੰਦ ਹੋਵੇ ਤਾਂ ਤੁਸੀਂ ਜ਼ਰੂਰ ਮੈਨੂੰ ਮੈਸੇਜ ਕਰਿਓ। ਆਹ ਦੇਖੋ ਜੀ ਸਾਰੇ ਕਲਰ ਆ ਗਏ ਇਹਦੇ ਵਿੱਚ। ਆਹ ਦੇਖੋ, ਕੋਈ ਵੀ ਪਸੰਦ ਹੋਵੇ ਮੇਰੀ ਭੈਣ ਨੂੰ ਤਾਂ ਜ਼ਰੂਰ ਮੈਨੂੰ ਮੈਸੇਜ ਕਰਿਓ। ਮੇਰੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।